ਅੱਠ ਇੱਕ ਦੋ ਹਜ਼ਾਰ ਪੱਚੀ ਦੀ ਮੇਰੀ ਗੱਡੀ ਦੀ ਪਾਸਿੰਗ ਹੋਈ ਹੋਈ ਆ। ਅੱਜ ਦੇਖ ਲਓ ਕਿੰਨੀ ਤਰੀਕ ਹੋ ਗਈ ਆ। ਜਿਹੜੇ ਇਹ ਐਮ ਵੀ ਆਈ ਸਾਹਿਬ ਆ, ਇਹ ਜਿਹੜੀ ਮੇਰੀ ਫਿਟਨੈਸ ਆ ਉਹ ਆਨਲਾਈਨ ਨਹੀਂ ਚੜਾਉਂਦੇ ਪਏ।
ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਦੀ ਮੇਰੀ ਇਹਨਾਂ ਪਾਸਿੰਗ ਕਰਵਾਈ ਸੀ ਇੱਥੋਂ। ਇਹ ਹੁਣ ਮੇਰੇ ਖਿਆਲ 'ਚ ਪੱਚੀ ਵੀ ਚੱਲ ਪਿਆ ਹੈਗਾ ਆ। ਮੈਂ ਜਦੋਂ ਕਚਹਿਰੀ ਜਾਂਦਾ ਆ, ਉਹ ਕਹਿੰਦੇ ਜੀ ਤੁਹਾਡਾ ਕੰਮ ਇੱਥੇ ਰੁਕਿਆ ਹੋਇਆ ਆ, ਤੇ ਇਹ ਕਹਿੰਦੇ ਜੀ ਸਾਡਾ ਅਫਸਰ ਇਹ ਜਿਹੜਾ ਅਸੀਂ ਇਹ ਪਾਸਿੰਗ ਤੁਹਾਡੀ ਜਿਹੜੀ ਕੀਤੀ ਉਹ ਮੈਂ ਨਹੀਂ ਕੀਤੀ, ਉਹ ਦੂਜੇ ਅਫਸਰ ਨੇ ਕੀਤੀ ਆ।
ਮੇਰੀ ਗੱਡੀ ਦੀ ਪਾਸਿੰਗ ਹੈ ਜੀ ਇੱਕ ਦੋ ਦੋ ਹਜ਼ਾਰ ਚੌਵੀ ਦੀ, ਅੱਜ ਇੱਕ ਸਾਲ ਤੋਂ ਉੱਤੇ ਹੋ ਗਿਆ। ਇਹਨਾਂ ਨੇ ਨੈਟ ਨਹੀਂ ਜਿਹੜੇ ਨੈਟ ਦੇ ਲਈ ਸਿਰਫ ਟੈਕਸ ਬੋਲਦੇ ਆ। ਇਹਨਾਂ ਤੋਂ ਮੈਂ ਦਸ ਤੋਂ ਵੀਹ ਵਾਰੀ ਆ ਚੁੱਕੇ ਆ, ਇੱਕ ਸਾਲ ਹੋ ਗਿਆ ਮੈਨੂੰ ਗੇੜੇ ਮਾਰਦੇ, ਪਰ ਇੱਥੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈ।
ਵੀਹ ਤੋਂ ਪੱਚੀ ਗੇੜੇ ਇੱਥੇ ਮਾਰ ਚੁੱਕਿਆ ਮੈਂ, ਵੀਹ ਤੋਂ ਪੱਚੀ ਗੇੜੇ ਆਰਟੀਓ ਆਫਿਸ Ludhiana ਮਾਰ ਚੁੱਕਿਆ। ਉੱਥੇ ਇਹਨਾਂ ਦਾ ਨੰਬਰ ਲਿਖ ਕੇ ਲਾਇਆ ਹੋਇਆ। ਨੰਬਰ ਤੁਸੀਂ ਵੀਰੇ ਜਦੋਂ ਇਹਨਾਂ ਦਾ ਮਰਜ਼ੀ ਲਾ ਲਓ, ਸਵਿਚ ਆਫ ਹੁੰਦਾ ਵਾ। ਲਖਨਪੁਰ ਬਾਰਡਰ ਤੇ ਮੇਰੀ ਗੱਡੀ ਰੋਕ ਲਈ ਜੰਮੂ ਵਾਲਿਆਂ ਨੇ। ਉਹ ਕਹਿੰਦੇ ਕਾਕਾ ਤੇਰੀ ਗੱਡੀ ਦੀ ਫਿਟਨੈਸ ਨਹੀਂ ਆ, ਤੇਰੀ ਗੱਡੀ ਜੰਮੂ ਚ ਐਂਟਰ ਨਹੀਂ ਹੋ ਸਕਦੀ। ਮੈਂ ਉੱਥੇ ਸਵਾਰੀ ਲਾ ਕੇ ਵੀਰੇ ਲਖਨਪੁਰ ਬਾਰਡਰ ਤੋਂ ਵਾਪਸ ਆਇਆ। ਗਲਤੀ ਮੇਰੀ ਕੀ ਗਲਤੀ ਆ ਵੀਰੇ?
ਦੇਖੋ ਕਿੱਡੀ ਲੰਬੀ ਲਾਈਨ ਹੈ, ਇਹ ਸਿਰਫ ਦਸ ਤੋਂ ਪੰਦਰਾਂ ਵੀਹ ਗੱਡੀਆਂ ਕਰਨੀਆਂ ਇਹਨਾਂ ਨੇ, ਬਾਕੀ ਗੱਡੀ ਨੂੰ ਕਹਿੰਦੇ ਨੇ ਬਾਕੀ ਕੱਲ੍ਹ ਆਈਓ। ਕਿਉਂ? ਜਿਹੜਾ ਬੰਦਾ ਚਾਰ ਵਜੇ ਤੱਕ ਖੜਾ ਕਿਉਂ ਵਾਪਸ ਜਾਊਗਾ? ਇਹਨਾਂ ਦੇ ਇਹਨਾਂ ਦਾ ਸਿਰਫ ਧਰਮ ਪੈਸੇ ਲੈਣ ਦਾ ਵਾ, ਪੈਸੇ ਲੈ ਲਏ ਸਾਢੇ ਬਾਰਾਂ ਹਜ਼ਾਰ ਰੁਪਈਆ, ਇੱਕ ਸਾਲ ਹੋ ਗਿਆ, ਸਾਡਾ ਕੰਮ ਕਿਉਂ ਨਹੀਂ ਹੋਇਆ?
ਜਿਹੜੇ ਠੱਗ ਬੈਠੇ ਆ ਉਹਨਾਂ ਨੂੰ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਦਿਓ, ਆਹੀ ਫਿਟਨੈਸ ਉਹਨਾਂ ਤੋਂ ਕਰਵਾਉਣੀ ਹੋਵੇ ਵੀ ਜੀ ਮਿੰਟੋ ਮਿੰਟ ਹੀ ਇਹਨਾਂ ਨੇ ਆਨਲਾਈਨ ਚੜਾ ਦੇਣੀ ਆ। ਰੌਲਾ ਪੈਸੇ ਦਾ।
ਏਜੰਟ ਕਹਿੰਦਾ ਭਾਜੀ ਜੇ ਤੇ ਤੁਸੀਂ ਪੰਜ ਸੌ ਦੋਗੇ ਫਿਰ ਉਹਦੀ ਗਾਰੰਟੀ ਮੈਂ ਨਹੀਂ ਲੈਂਦਾ, ਤੁਹਾਡੀ ਪਾਸਿੰਗ ਨੈੱਟ ਤੇ ਚੜੇ ਚਾਹੇ ਨਾ ਚੜੇ ਉਹਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਜੇ ਤੁਸੀਂ ਪੰਜ ਹਜ਼ਾਰ ਦਿੰਦੇ ਹੋ, ਤੁਹਾਡੀ ਗੱਡੀ ਤੇ ਚਾਹੇ ਸ਼ੀਸ਼ਾ ਟੁੱਟਾ, ਤੁਹਾਡੀ ਗੱਡੀ ਚਾਹੇ ਇੰਸ਼ੋਰੈਂਸ ਹੈਗੀ ਚਾਹੇ ਨਹੀਂ ਹੈਗੀ, ਮੈਂ ਪਾਸਿੰਗ ਤੁਹਾਡੀ ਗੱਡੀ ਦੀ ਕਰਾ ਦਾਂਗਾ।
ਸਤਿ ਸ਼੍ਰੀ ਅਕਾਲ ਜੀ। ਅੱਜ Ludhiana ਦੇ ਨੈਸ਼ਨਲ ਹਾਈਵੇ ਤੇ ਮੌਜੂਦ ਹਾਂ। ਅ, ਦਿੱਲੀ ਜਾਣ ਵਾਲਾ ਜਿਹੜਾ ਨੈਸ਼ਨਲ ਹਾਈਵੇ ਆ, ਉੱਥੇ ਅੱਜ ਟਰੱਕ ਡਰਾਈਵਰਾਂ ਦੇ ਵੱਲੋਂ, ਟਰਾਂਸਪੋਰਟ ਦੇ ਵੱਲੋਂ ਅੱਜ ਸੜਕ ਜਾਮ ਕੀਤੀ ਗਈ ਹੈ। ਕਾਰਨ ਜਾਣ ਲੈਂਦੇ ਹਾਂ। ਹਾਈ ਹੰਗਾਮਾ ਵੀ ਹੋਇਆ ਇੱਥੇ ਕਾਫੀ। ਤੁਹਾਨੂੰ ਦੱਸ ਦਈਏ ਕਿ ਇੱਕ ਸਾਈਡ ਤੇ ਇੱਕ ਲਾਈਨ ਲੱਗੀ ਹੁੰਦੀ ਹੈ ਆਰਟੀਓ, ਜਿਹੜੀ ਕਿ ਪਾਸਿੰਗ ਗੱਡੀਆਂ ਕਰਨੀਆਂ ਹੁੰਦੀਆਂ ਨੇ। ਕਈ ਕਿਸੇ ਦਾ ਫਿਜ਼ੀਕਲ ਹੁੰਦਾ ਵਾ, ਕਿਸੇ ਦਾ ਕੋ- ਕਈ ਅਨਿਆ ਕੰਮ ਹੁੰਦੇ ਨੇ। ਤੇ ਇੱਥੇ ਦੇ ਦੇਖ ਸਕਦੇ ਹੋ ਸਾਰੇ ਟਰੱਕ ਡਰਾਈਵਰ ਵੀਰ ਨੇ ਜਿਨ੍ਹਾਂ ਦੇ ਵੱਲੋਂ ਅੱਜ ਅੱਜ ਧਰਨਾ ਦਿੱਤਾ ਗਿਆ ਬਾਹਰ ਅ, ਸੜਕ ਤੇ ਅ, ਜਾਮ ਕੀਤੀ ਗਈ ਸੜਕ। ਮਾਮਲਾ ਜਾਣ ਲੈਂਦੇ ਸਾਰਾ। ਕੀ ਨਾਮ ਹੈ ਤੁਹਾਡਾ? ਅੱਜ ਕੀ ਮੁੱਖ ਕਾਰਨ ਸੀਗਾ ਸੜਕ ਜਾਮ ਕਰਨ ਦਾ?
ਮੇਰਾ ਨਾਮ ਰਣਜੋਤ ਸਿੰਘ ਗਿੱਲ ਆ ਜੀ, ਮਨਦੀਪ ਨਗਰ Ludhiana ਦਾ ਰਹਿਣ ਵਾਲਾ ਵਾਂ। ਇਹ ਜਿਹੜੀ ਜਗ੍ਹਾ ਵੀ ਜਲੰਧਰ ਬਾਈਪਾਸ, ਇੱਥੇ ਗੱਡੀਆਂ ਜਿਹੜੀਆਂ ਪੀ ਬੀ ਜ਼ੀਰੋ ਇੱਕ ਆ ਤੇ ਪ੍ਰਾਈਵੇਟ ਗੱਡੀਆਂ, ਉਹਨਾਂ ਦੀ ਫਿਟਨੈਸ ਹੁੰਦੀ ਆ ਜੀ। ਠੀਕ ਹੈ ਜੀ। ਐਮ ਬੀ ਆਈ ਸਾਹਿਬ ਇੱਥੇ ਬੈਠਦੇ ਆ, ਜਾਂ ਬੈਠਦੇ ਆ ਆਰਟੀਓ ਆਫਿਸ Ludhiana, ਜਾਂ ਉਹ ਇੱਥੇ ਹੁੰਦੇ ਆ। ਤਾਂ ਇਹ ਮੇਰੀ ਗੱਡੀ ਆ ਜੀ ਪੀ ਬੀ ਜ਼ੀਰੋ ਇੱਕ, ਅੱਠ ਜਨਵਰੀ ਦੀ ਮੇਰੀ ਜਿਹੜੀ ਪਾਸਿੰਗ ਆ ਗੱਡੀ ਦੀ ਉਹ ਹੋਈ ਹੋਈ ਆ ਜੀ। ਠੀਕ ਹੈ ਜੀ। ਅੱਠ ਇੱਕ ਦੋ ਹਜ਼ਾਰ ਪੱਚੀ ਦੀ ਮੇਰੀ ਗੱਡੀ ਦੀ ਪਾਸਿੰਗ ਹੋਈ ਹੋਈ ਆ। ਅੱਜ ਦੇਖ ਲਓ ਕਿੰਨੀ ਤਰੀਕ ਹੋ ਗਈ ਆ। ਜਿਹੜੇ ਇਹ ਐਮ ਬੀ ਆਈ ਸਾਹਿਬ ਆ, ਇਹ ਜਿਹੜੀ ਮੇਰੀ ਫਿਟਨੈਸ ਆ ਉਹ ਆਨਲਾਈਨ ਨਹੀਂ ਚੜਾਉਂਦੇ ਪਏ।
ਹੁਣ ਅਸੀਂ ਗੱਡੀ ਰੋਡ ਤੇ ਚੜਾਉਂਦੇ ਆ, ਪੁਲਿਸ ਰੋਕ ਲੈਂਦੀ ਆ ਵੀਰ ਜੀ, ਉਹ ਕਹਿੰਦੇ ਚਲਾਨ ਹੋਊਗਾ ਕਿਉਂਕਿ ਫਿਟਨੈਸ ਆ ਜਿਹੜੀ ਆਨਲਾਈਨ ਨਹੀਂ ਚੜੀ ਹੋਈ। ਮੈਨੂੰ ਵੀਰ ਜੀ ਘੱਟੋ ਘੱਟ ਵੀਹ ਤੋਂ ਪੱਚੀ ਗੇੜੇ ਇੱਥੇ ਮਾਰ ਚੁੱਕਿਆ ਮੈਂ, ਵੀਹ ਤੋਂ ਪੱਚੀ ਗੇੜੇ ਆਰਟੀਓ ਆਫਿਸ Ludhiana ਮਾਰ ਚੁੱਕਿਆ, ਉੱਥੇ ਕੋਈ ਸੁਣਵਾਈ ਨਹੀਂ ਆਰਟੀਓ ਦਫ਼ਤਰ। ਉੱਥੇ ਇਹਨਾਂ ਦਾ ਨੰਬਰ ਲਿਖ ਕੇ ਲਾਇਆ ਹੋਇਆ, ਨੰਬਰ ਤੁਸੀਂ ਵੀਰੇ ਜਦੋਂ ਇਹਦਾ ਮਰਜ਼ੀ ਲਾ ਲਓ, ਸਵਿਚ ਆਫ ਹੁੰਦਾ ਵਾ। ਪਬਲਿਕ ਨੂੰ ਪਰੇਸ਼ਾਨ ਕਰ ਰਿਹਾ। ਜਿਹੜਾ ਜੈਨੂਅਨ ਕੰਮ ਆ ਵੀਰ ਜੀ ਉਹ ਕਰੋ। ਜਦੋਂ ਫੀਸ ਭਰੀ ਗਈ ਸਰਕਾਰੀ, ਤੁਸੀਂ ਜਿਹੜੀ ਫਿਟਨੈਸ ਤੁਸੀਂ ਕਰਤੀ ਆ ਉਹਨੂੰ ਆਨਲਾਈਨ ਚੜਾਓ ਵੀਰ ਜੀ। ਆ
ਅੱਛਾ, ਆਨਲਾਈਨ ਫਿਰ ਚੜਾਈ ਨਹੀਂ ਜਾਂਦੀ ਉਹਨਾਂ?
ਨਾ ਜੀ ਨਾ, ਕੋਈ ਨਹੀਂ ਚੜਾਈ ਜਾਂਦੀ ਆਨਲਾਈਨ ਵੀਰ ਜੀ। ਮੈਂ ਇਕੱਲਾ ਨਹੀਂਗਾ, ਬਹੁਤ ਗੱਡੀਆਂ ਵਾਲੇ ਵੀਰ ਆ ਵੀਰ ਜੀ।
ਜਿਹੜਾ ਉੱਥੋਂ ਜੰਮੂ ਮੁੜ ਕੇ ਆਏ, ਉਹ ਵੀ ਦੱਸੋ।
ਪਰਸੋਂ ਵੀਰ ਜੀ ਮੈਂ ਲੱਖਨ ਜੰਮੂ ਜਾ ਰਿਹਾ ਸੀ, ਲਖਨਪੁਰ ਬਾਰਡਰ ਤੇ ਮੇਰੀ ਗੱਡੀ ਰੋਕ ਲਈ ਜੰਮੂ ਵਾਲਿਆਂ ਨੇ। ਉਹ ਕਹਿੰਦੇ ਕਾਕਾ ਤੇਰੀ ਗੱਡੀ ਦੀ ਫਿਟਨੈਸ ਨਹੀਂ ਆ, ਤੇਰੀ ਗੱਡੀ ਜੰਮੂ ਚ ਐਂਟਰ ਨਹੀਂ ਹੋ ਸਕਦੀ। ਮੈਂ ਉੱਥੇ ਸਵਾਰੀ ਲਾ ਕੇ ਵੀਰੇ ਲਖਨਪੁਰ ਬਾਰਡਰ ਤੋਂ ਵਾਪਸ ਆਇਆ। ਗਲਤੀ ਮੇਰੀ ਕੀ ਗਲਤੀ ਆ ਵੀਰੇ?
ਅਗਲੀ ਨੇ ਪੈਸੇ ਪੂਰੇ ਨਹੀਂ ਦਿੱਤੇ ਅਗਲੇ ਨੇ।
ਇੱਕ ਗੱਡੀ ਆ, ਸਰਕਾਰੀ ਫੀਸ ਭਰੀ ਹੋਈ ਆ, ਉਹੀ ਮੇਰੀ ਰੋਜੀ ਰੋਟੀ ਆ, ਉਹਦੇ ਬਿਨਾਂ ਮੈਂ ਰੋਡ ਤੇ ਚੜ੍ਹਨ ਜੋਗਾ ਨਹੀਂ। ਸੋ ਇਹ ਵੀਰੇ ਜਿਹੜਾ ਐਮ ਬੀ ਆਈ ਆ ਇੱਥੇ ਅਰੁਣ ਕੁਮਾਰ, ਉਹਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਨਤਾ ਨੂੰ ਪਰੇਸ਼ਾਨ ਨਾ ਕਰੋ। ਤੁਹਾਨੂੰ ਸਰਕਾਰੀ ਨੌਕਰੀਆਂ ਮਿਲੀਆਂ, ਸਾਡਾ ਕੰਮ ਸਹੀ ਤਰੀਕੇ ਨਾਲ ਕਰੋ।
ਪਰ ਪਰ ਅ, ਪਰ ਸਰਕਾਰ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਕਿ ਆਰਟੀਓ ਜਿਹੜਾ ਦਫ਼ਤਰ ਹੁਣ ਤੁਹਾਨੂੰ ਚੱਲ ਕੇ ਨਹੀਂ ਆਉਣਾ ਪਏਗਾ, ਤੁਹਾਡੇ ਘਰੇ ਚੱਲ ਕੇ ਆਏਗਾ। ਕਿ ਅ, ਇਹ ਉਪਰਾਲਾ ਜਿਹੜਾ ਕੀਤਾ ਗਿਆ ਕਿ ਸਹੀ ਹੈ, ਗਲਤ ਹੈ?
ਬਿਲਕੁਲ ਹੀ ਝੂਠ ਦਾ ਪਲੰਦਾ ਵੀਰ ਜੀ, ਬਿਲਕੁਲ ਝੂਠ ਦਾ ਪਲੰਦਾ। ਮੈਂ ਨਹੀਂ, ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ ਵੀਰ ਜੀ, ਆਰਟੀਓ ਦਫ਼ਤਰ ਜਾ ਵੜੋ, ਉੱਥੇ ਇੱਕ ਇੱਕ ਪੈਸੇ ਦੀ ਸੁਣਵਾਈ ਨਹੀਂ। ਕੋਈ ਬੰਦਾ ਉੱਥੇ ਗੱਲ ਨਹੀਂ ਸੁਣਦਾ। ਗੱਲ ਉਹ ਸੁਣਦੇ ਆ ਜਿਹੜੇ ਠੱਗ ਬੈਠੇ ਆ, ਉਹਨਾਂ ਨੂੰ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਦਿਓ, ਆਹੀ ਫਿਟਨੈਸ ਉਹਨਾਂ ਤੋਂ ਕਰਵਾਉਣੀ ਹੋਵੇ ਵੀਰ ਜੀ, ਮਿੰਟੋ ਮਿੰਟ ਹੀ ਇਹਨਾਂ ਨੇ ਆਨਲਾਈਨ ਚੜਾ ਦੇਣੀ ਆ। ਰੌਲਾ ਪੈਸੇ ਦਾ।
ਮਤਲਬ ਕਿ ਕਰਪਸ਼ਨ ਦੇ ਨਾਂ ਤੇ ਆਰਟੀਓ ਚੱਲਦਾ ਪਿਆ।
ਬਿਲਕੁਲ ਪੂਰੇ ਜੋਰਾਂ ਸ਼ੋਰਾਂ ਤੇ ਵੀਰ ਜੀ ਕਰਪਸ਼ਨ ਚੱਲਦੀ ਆ,
ਚੰਗੀ ਤਰ੍ਹਾਂ ਧਾਂ- ਅ, ਧਾਂਦਲੀ ਚੱਲਦੀ ਵੀ।
ਪੂਰੇ ਜੋਰਾਂ ਸ਼ੋਰਾਂ ਨਾਲ ਵੀਰ ਜੀ, ਕੋਈ ਸੁਣਵਾਈ ਨਹੀਂ ਪੈਸੇ ਤੋਂ ਬਿਨਾਂ। ਸਰਕਾਰੀ ਫੀਸਾਂ ਭਰੀਆਂ ਹੋਣ ਦੇ ਬਾਵਜੂਦ ਵੀ ਆਮ ਬੰਦੇ ਦੀ ਵੀਰੇ ਕੋਈ ਸੁਣਵਾਈ ਨਹੀਂ।
ਤੁਹਾਡਾ ਵੀ ਇਹੀ ਰੋਲ ਹੈ?
ਹਾਂਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਪ੍ਰੀਤ ਸਿੰਘ, ਮੈਂ ਜੇਐਸ ਲੌਜਿਸਟਿਕ ਟਰਾਂਸਪੋਰਟ ਤੋਂ ਗੱਲ ਕਰ ਰਿਹਾ। ਭਾਜੀ ਮੈਂ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਦੀ ਮੇਰੀ ਨਾ ਪਾਸਿੰਗ ਕਰਵਾਈ ਸੀ ਇੱਥੋਂ। ਇਹ ਹੁਣ ਮੇਰੇ ਖਿਆਲ 'ਚ ਪੱਚੀ ਵੀ ਚੱਲ ਪਿਆ ਹੈਗਾ ਆ। ਮੈਂ ਜਦੋਂ ਕਚਹਿਰੀ ਜਾਂਦਾ ਆ, ਉਹ ਕਹਿੰਦੇ ਜੀ ਤੁਹਾਡਾ ਕੰਮ ਇੱਥੇ ਰੁਕਿਆ ਹੋਇਆ ਆ, ਤੇ ਇਹ ਕਹਿੰਦੇ ਜੀ ਸਾਡਾ ਅਫਸਰ ਇਹ ਜਿਹੜਾ ਅਸੀਂ ਇਹ ਪਾਸਿੰਗ ਤੁਹਾਡੀ ਜਿਹੜੀ ਕੀਤੀ ਉਹ ਮੈਂ ਨਹੀਂ ਕੀਤੀ, ਉਹ ਦੂਜੇ ਅਫਸਰ ਨੇ ਕੀਤੀ ਆ। ਇਹ ਦਰਅਸਲ ਰੋਲਾ ਇਹ ਆ ਕਿ ਮੈਂ ਪਾਸਿੰਗ ਕਰਾਈ ਸੀਗੀ ਸਿੱਧੀ ਡਾਇਰੈਕਟ ਆਪ ਹੀ, ਮੈਂ ਸਰਕਾਰੀ ਫੀਸ ਅੱਠ ਸੌ ਰੁਪਈਆ ਭਰ ਕੇ ਤੇ ਪੰਜ ਸੌ ਰੁਪਈਆ ਮੈਂ ਏਜੰਟ ਨੂੰ ਦਿੱਤਾ ਸੀਗਾ। ਏਜੰਟ ਕਹਿੰਦਾ ਭਾਜੀ ਜੇ ਤੇ ਤੁਸੀਂ ਪੰਜ ਸੌ ਦੋਗੇ ਫਿਰ ਉਹਦੀ ਗਾਰੰਟੀ ਮੈਂ ਨਹੀਂ ਲੈਂਦਾ, ਤੁਹਾਡੀ ਪਾਸਿੰਗ ਨੈੱਟ ਤੇ ਚੜ੍ਹੇ ਚਾਹੇ ਨਾ ਚੜ੍ਹੇ, ਉਹਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਜੇ ਤੁਸੀਂ ਪੰਜ ਹਜ਼ਾਰ ਦਿੰਦੇ ਹੋ, ਤੁਹਾਡੀ ਗੱਡੀ ਦਾ ਚਾਹੇ ਸ਼ੀਸ਼ਾ ਟੁੱਟਾ, ਤੁਹਾਡੀ ਗੱਡੀ ਚਾਹੇ ਇੰਸ਼ੋਰੈਂਸ ਹੈਗੀ ਚਾਹੇ ਨਹੀਂ ਹੈਗੀ, ਮੈਂ ਪਾਸਿੰਗ ਤੁਹਾਡੀ ਗੱਡੀ ਦੀ ਕਰਾ ਦਾਂਗਾ। ਮੈਂ ਕਿਹਾ ਜੀ ਆਪਣੀ ਮੈਂ ਪੱਚੀ ਹਜ਼ਾਰ ਦੀ ਇੰਸ਼ੋਰੈਂਸ ਕਰਾਈ ਹੈ, ਮੈਂ ਕਿਹਾ ਮੇਰੀ ਗੱਡੀ ਦੇ ਸਾਰੇ ਪੇਪਰ ਪੂਰੇ ਆ, ਸਿਰਫ ਆਪਣੀ ਪਾਸਿੰਗ ਹੀ ਹੋਣੀ ਆ, ਗੱਡੀ ਵੀ ਨਵੀਂ ਆ, ਉੱਨੀ ਮਾਡਲ ਗੱਡੀ ਹੈਗੀ ਆ। ਤੇ ਕਹਿੰਦਾ ਜੀ ਕੋਈ ਗੱਲ ਨਹੀਂ ਤੁਸੀਂ ਲਗਾ ਦਿਓ। ਮੈਂ ਫਰਵਰੀ 'ਚ ਪਾਸਿੰਗ ਤੇ ਲਾਈ ਸੀਗੀ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹ ਫਰਵਰੀ ਦੀ ਨੈੱਟ ਦੇ ਸਾਰੇ ਪੇਪਰ ਉਹਦੇ ਆਨਲਾਈਨ ਪੂਰੇ ਬੋਲਣ ਡੇ ਆ, ਇੰਸ਼ੋਰੈਂਸ, ਪਾਸਿੰਗ, ਪ੍ਰਦੂਸ਼ਣ, ਸਾਰਾ ਕੁਝ ਪੇਪਰ ਓਕੇ ਹੈਗਾ ਗੱਡੀ ਦਾ, ਸਿਰਫ ਇੱਕ ਪਾਸਿੰਗ ਕਰਕੇ ਹੀ ਰੋਕਿਆ ਹੋਇਆ। ਇਹ ਮੈਂ ਗੱਡੀ ਫਿਰੋਜ਼ਪੁਰ ਲੈ ਕੇ ਗਿਆ, ਉੱਥੇ ਪੁਲਿਸ ਵਾਲੇ ਨੇ ਨਾਲ ਦੀ ਨਾਲ ਹੀ ਚੈੱਕ ਕਰ ਲਿਆ ਜੀ ਇਹ ਗੱਡੀ ਦੇ ਪਾਸਿੰਗ ਟੁੱਟੀ ਹੋਈ ਆ। ਮੈਂ ਕਿਹਾ ਸਰ ਮੇਰੀ ਪਾਸਿੰਗ ਮੈਂ ਕਰਾਈ ਆ, ਵੀ ਉੱਧਰੋਂ ਐਮ ਬੀ ਆਰ ਸਾਹਿਬ ਵੱਲੋਂ ਉਹਨਾਂ ਨੇ ਨੈੱਟ ਤੇ ਨਹੀਂ ਚੜਾਈ ਹੈਗੀ। ਕਹਿੰਦੇ ਜੀ ਨਹੀਂ ਜੀ, ਇਹਦਾ ਤਾਂ ਚਲਾਨ ਹੋਊਗਾ। ਉਹ ਜੀ ਨਾਲੇ ਚਲਾਨ ਭਰਨ ਲੱਗ ਗਿਆ, ਫਿਰ ਦੋ ਸੌ ਰੁਪਈਆ ਦੇ ਕੇ ਤੇ ਜਾਨ ਛੜਾਈ ਹੈਗੀ ਆਪਣੀ।
ਅੱਛਾ, ਨਹੀਂ ਤੁਸੀਂ ਇੱਥੇ ਜਿਹੜੇ ਪਾਸਿੰਗ ਵਗੈਰਾ ਜਿਹੜਾ ਆਫੀਸਰ ਬਿਠਾਇਆ ਇੱਥੇ, ਉਹਨਾਂ ਨਾਲ ਤੁਸੀਂ ਗੱਲ ਨਹੀਂ ਕੀਤੀ ਆ ਕੇ ਬਾਬਾ ਕਿ ਮੇਰਾ ਚਲਾਨ ਹੋਇਆ ਭਾਈ?
ਹਾਂਜੀ ਹਾਂਜੀ। ਉਹਨਾਂ ਉਹਨਾਂ ਨਾਲ ਮੈਂ ਗੱਲ ਕਰਦਾ ਜੀ, ਉਹ ਕਹਿੰਦਾ ਜੀ ਸਾਡਾ, ਮੈਂ ਇੱਥੇ ਆ ਕੇ ਇਹਨਾਂ ਨੂੰ ਮਿਲਦਾ ਆ, ਇਹਨਾਂ ਨੂੰ ਇਹ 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 ਕਹਿੰਦੇ
ਆ ਗਿਆ ਵੀਰੇ, ਅਫਸਰ ਆ ਗਿਆ, ਅਫਸਰ ਆ ਗਿਆ।
ਆ ਗਿਆ।
ਹਾਂਜੀ ਹਾਂਜੀ
ਆ ਦੇਖੋ ਭਾਜੀ, ਮੈਂ ਮਨੀਸ਼ ਕੁਮਾਰ, ਸੁੰਦਰ ਨਗਰ Ludhiana ਤੋਂ। ਇਹ ਮੇਰੀ ਗੱਡੀ ਦੀ ਪਾਸਿੰਗ ਹੈ ਜੀ ਇੱਕ ਦੋ ਦੋ ਹਜ਼ਾਰ ਚੌਵੀ ਦੀ। ਅੱਜ ਇੱਕ ਸਾਲ ਤੋਂ ਉੱਤੇ ਹੋ ਗਿਆ। ਇਹਨਾਂ ਨੇ ਨੈਟ ਨਹੀਂ ਜਿਹੜੇ ਨੈਟ ਲਈ ਸਿਰਫ ਟੈਕਸ ਬੋਲਦੇ ਆ। ਇਹਨਾਂ ਤੋਂ ਮੈਂ ਦਸ ਤੋਂ ਵੀਹ ਵਾਰੀ ਆ ਚੁੱਕੇ ਆ, ਦਸ ਤੋਂ ਵੀਹ ਆ ਚੁੱਕੇ ਨੇ ਵੀ ਇਹ ਕਿਹਾ ਚੜਾਓ ਜੀ। ਇਹ ਆਉਂਦੇ ਨੇ ਬਸ ਨੋਟ ਦਫ਼ਤਰ ਦੇ ਨੋਟ ਕਰ ਲੈਂਦੇ, ਕਹਿੰਦੇ ਦੋ ਦਿਨ ਬਾਅਦ ਜੀ ਤੁਸੀਂ ਇਹਨੂੰ ਚੈੱਕ ਕਰ ਲਿਓ, ਆਨਲਾਈਨ ਹੋ ਜੂਗੀ। ਅੱਜ ਇੱਕ ਸਾਲ ਹੋ ਗਿਆ ਮੈਨੂੰ ਗੇੜੇ ਮਾਰਦੇ, ਪਰ ਇੱਥੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈ।
ਨਹੀਂ ਹੁੰਦੀ ਪਈ ਆ।
ਅੱਛਾ, ਇਹ ਇਹ ਤੁਹਾਨੂੰ ਕਿੰਨੀ ਦੇਰ ਹੋ ਗਈ ਖੜੇ ਨੂੰ ਤੇ ਕਿੰਨੀ ਦੇਰ ਹੋ ਗਈ ਆਂਦੇ ਨੂੰ?
ਇਹ ਅਸੀਂ ਮੈਂ ਖੜਾ ਜੀ ਇੱਥੇ ਸਾਢੇ ਨੌ ਵਜੇ ਦਾ।
ਅੱਛਾ,
ਬਾਕੀ ਬਹੁਤ ਜਨਤਾ ਹੈ, ਬਹੁਤ ਜਨਤਾ ਜਿਹੜੀ ਚਾਰ ਵਜੇ ਦੀ ਵੀ ਖੜੀ ਹੈ। ਕੋਈ ਮਨਾਲੀ ਤੋਂ ਆਇਆ, ਕੋਈ ਮਨਾਲੀ ਤੋਂ ਆਇਆ, ਕੋਈ ਚੰਡੀਗੜ੍ਹ ਤੋਂ ਆਇਆ, ਕੋਈ ਬਠਿੰਡੇ ਤੋਂ ਆਇਆ, ਕੋਈ ਕੁਛ ਆਇਆ।
ਮੈਂ ਛੇ ਵਜੇ ਦਾ ਖੜਾ ਜੀ।
ਨਾ ਇੱਥੇ ਕਿਤੇ ਛਾਂ ਦਾ ਛਾਂ ਦਾ ਅਰੇਂਜਮੈਂਟ ਹੈ, ਨਾ ਕਿਤੇ ਬਹਿਣ ਦਾ ਅਰੇਂਜਮੈਂਟ ਹੈ, ਨਾ ਕਿਤੇ ਪਾਣੀ ਦੇ ਅਰੇਂਜਮੈਂਟ ਹੈ। ਔਰ ਇਹ ਇੰਨੇ ਕੁ ਬਦਤਮੀਜ਼ ਇਨਸਾਨ ਨੇ, ਦੇਖੋ ਕਿੱਡੀ ਲੰਬੀ ਲਾਈਨ ਹੈ। ਇਹ ਸਿਰਫ ਦਸ ਤੋਂ ਪੰਦਰਾਂ ਵੀਹ ਗੱਡੀਆਂ ਕਰਨੀਆਂ ਇਹਨਾਂ ਨੇ, ਬਾਕੀ ਗੱਡੀਆਂ ਕਹਿੰਦੇ ਨੇ ਬਾਕੀ ਕੱਲ੍ਹ ਆਈਓ। ਕਿਉਂ? ਜਿਹੜਾ ਬੰਦਾ ਚਾਰ ਵਜੇ ਦਾ ਖੜਾ ਕਿਉਂ ਵਾਪਸ ਜਾਊਗਾ? ਇਹਨਾਂ ਦੇ ਇਹਨਾਂ ਦਾ ਸਿਰਫ ਧਰਮ ਪੈਸੇ ਲੈਣ ਦਾ ਵਾ। ਪੈਸੇ ਲੈ ਲਏ ਸਾਢੇ ਬਾਰਾਂ ਹਜ਼ਾਰ ਰੁਪਈਆ, ਇੱਕ ਸਾਲ ਹੋ ਗਿਆ, ਸਾਡਾ ਕੰਮ ਕਿਉਂ ਨਹੀਂ ਹੋਇਆ?
ਅੱਛਾ, ਕੀ ਅ, ਕੀ ਰੋਲਾ ਕੀ ਹੈ ਮੇਨ?
ਰੋਲਾ ਭਾਜੀ ਇਹ ਆ, ਮੈਂ ਫਸਟ ਟਾਈਮ ਆਇਆ ਜੀ, ਮੈਨੂੰ ਨੌਲੇਜ ਜਿੰਨੀ ਕੁ ਸੀਗੀ ਮੈਂ ਆਪਣੀ ਆਨਲਾਈਨ ਫੀਸ ਭਰੀ ਆ ਜੀ, ਮੈਂ ਆਇਆ ਇੱਥੇ। ਮੈਨੂੰ ਪਤਾ ਲੱਗਿਆ ਗਿਆ ਵੀ ਇੱਥੇ ਸੋਮਵਾਰ ਤਿੰਨ ਦਿਨ ਇੱਥੇ ਬੰਦੇ ਬੈਠਦੇ ਆ। ਅਸੀਂ ਆਏ ਆ, ਮੈਂ ਸਵੇਰੇ ਛੇ ਵਜੇ ਆ ਗਿਆ ਜੀ ਇੱਥੇ। ਸਾਨੂੰ ਸਾਢੇ ਨੌ ਵਜੇ ਆਪਣੇ ਵੱਲੋਂ ਐਫਰਟਸ ਕਰਕੇ ਸਰ ਪਤਾ ਲੱਗ ਰਿਹਾ ਵੀ ਇੱਥੇ ਕਿਸੇ ਨੇ ਨਹੀਂ ਆਉਣਾ ਹੈਗਾ। ਰੀਜ਼ਨ ਪੁੱਛਿਆ ਗਿਆ, ਕਹਿੰਦੇ ਜੀ ਬਿਮਾਰ ਨੇ। ਬਿਮਾਰ ਹੋਣ ਤੋਂ ਬਾਵਜੂਦ ਵੀ ਸਾਡੇ ਇੱਥੇ ਜਿਹੜੇ ਪੁਰਾਣੇ ਬੰਦੇ ਆਉਂਦੇ ਸੀਗੇ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ। ਸਾਨੂੰ ਸਾਰੇ ਅਸੀਂ ਆਪਣੇ ਆਪਣੇ ਬਿਹਾਫ ਤੇ ਸਾਨੂੰ ਕੋਈ ਸਰਕਾਰ ਵੱਲੋਂ ਜਿੰਨੀ ਮਰਜ਼ੀ ਸਰਕਾਰ ਕਹੀ ਜਾਵੇ ਕਰਪਸ਼ਨ ਖਤਮ ਹੋ ਗਈ ਜਾਂ ਕਿੱਦਾਂ ਕੁਝ ਵੀ ਆ, ਉਹ ਸਾਰਾ ਸਰ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਜੀ ਇੱਥੇ ਜੋ ਇੱਥੇ ਸਕੈਮ ਚੱਲਦਾ ਪਿਆ। ਤੁਸੀਂ ਇੱਥੇ ਈਵਨ ਕਿ ਤੁਸੀਂ ਆਪਣਾ ਕੈਮਰਾ ਮਾਰਨਾ, ਇੱਕ ਨਾ ਖੋਖੇ ਵਾਲੇ ਦੀ ਵੀ ਦੁਕਾਨ ਦੇ ਬਾਹਰ ਨਾਮ ਲਿਖਿਆ ਹੁੰਦਾ ਉਹਦਾ ਵੀ ਫਲਾਨਾ ਪਾਨ ਸਟੋਰ ਜਾਂ ਵਾਈਨ ਸਟੋਰ। ਇਹਨਾਂ ਦੇ ਜਿੰਨੀਆਂ ਵੀ ਪੰਜਾਬ ਸਰਕਾਰ ਨੇ ਵਾਈਨ ਸ਼ਾਪ ਖੋਲ੍ਹੀਆਂ ਤੇ ਬਾਹਰ-ਬਾਹਰ ਐਡੇ ਐਡੇ ਬੋਰਡ ਲਾਏ ਹੋਏ ਆ। ਇੱਕ ਤੁਹਾਡਾ ਆਰਟੀਓ ਆਫਿਸ ਹੋਵੇ ਤੇ ਇੱਥੇ ਕੋਈ ਨਾਮ ਵੀ ਨਹੀਂ ਹੈਗਾ ਸਰ। ਅਸੀਂ ਕਿਹਨੂੰ ਮਿਲੀਏ? ਰੱਬ ਨਾ ਕਰੇ ਸਰ ਅਸੀਂ ਛੇ ਛੇ ਵਜੇ ਦੇ ਬੈਠੇ ਹੋਏ ਆ ਇੱਥੇ ਆ ਕੇ, ਕੋਈ ਹਮੀ ਨਵੀਂ ਹੋ ਜੇ ਕੌਣ ਜ਼ਿੰਮੇਵਾਰ ਆ ਜੀ ਇੱਥੇ?
ਨਹੀਂ, ਆਰਟੀਓ ਦਫ਼ਤਰ ਇੱਥੇ ਖੋਲਿਆ ਗਿਆ ਸੀਗਾ, ਉਧਰਲੀ ਸਾਈਡ ਖੋਲਿਆ ਗਿਆ ਸੀਗਾ।
ਉਹ ਨਹੀਂ ਸਰ, ਉਹ ਦੇਖੋ, ਉਹ ਨਿਗਾਹ ਮਾਰੋ ਕੈਮਰਾ ਸਾਹਿਬ ਨੂੰ ਕਹੂੰਗਾ ਕੈਮਰਾ।
ਹਾਂ, ਉਹ ਰਿਹਾ, ਉਹ ਰਿਹਾ, ਉਹ ਰਿਹਾ, ਉਹ ਰਿਹਾ। ਇਹ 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 ਤਸਵੀਰ ਤੁਹਾਨੂੰ ਦਿਖਾਵਾਂਗਾ ਕਿ ਆਰਟੀਓ ਦਫ਼ਤਰ ਖੋਲਿਆ ਗਿਆ ਸੀਗਾ, ਪਰ ਉਧਰ ਖੋਲਿਆ ਗਿਆ ਸੀਗਾ, ਇੱਕ ਆਫਿਸ ਬਣਾਇਆ ਗਿਆ ਖੁੱਲੇ ਮੈਦਾਨ ਦੇ ਵਿੱਚ ਕਿਹਾ ਗਿਆ ਸੀਗਾ। ਇਹ ਇਹ ਅ, ਭਾਜੀ ਇਹ ਆਰਟੀਓ ਦਫ਼ਤਰ ਹੈ ਕੋਈ ਢਾਬਾ ਜਾਂ ਕੋਈ ਢਾਇਆ ਢੋਇਆ ਹੈ ਕੁਝ?
ਇਹ ਭਾਜੀ ਪਤਾ ਕੀ ਗੱਲ ਆ, ਇਹ ਕਹਿੰਦੇ ਨੇ ਇੱਕ ਅੱਡਾ ਖੋਲਿਆ ਸੀਗਾ ਉਹ ਬੰਦ ਕਰਤਾ, ਇਹ ਹੋਰ ਕੁਝ ਵੀ ਨਹੀਂ ਹੈਗਾ।
ਅੱਛਾ, ਖਾਨਾ ਪੂਰਤੀ,
ਖਾਨਾ ਪੂਰਤੀ ਜਿਹਨੂੰ ਆਪਾਂ ਕਹਿ ਦਈਏ, ਖਾਨਾ ਪੂਰਤੀ। ਹੋਰ ਕੀ। ਮੈਂ ਤੁਹਾਨੂੰ ਕਹਿੰਦਾ ਤੁਸੀਂ ਮੇਰੇ ਨਾਲ ਆਓ, ਇਹਨਾਂ ਦਾ ਆਫਿਸ ਦਿਖਾਵਾਂ ਮੈਂ ਤੁਹਾਨੂੰ, ਆਓ।
ਚਲੋ ਆਫਿਸ, ਆਪਾਂ ਅੱਜ ਆਫਿਸ ਵੇਖਦੇ ਹਾਂ। ਲੋਕਾਂ ਦੇ ਵੱਲੋਂ ਰੋਸ ਹੈ ਉਹਨਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ। ਛੇ ਛੇ ਚਾਰ ਚਾਰ ਵਜੇ ਦੇ ਸਵੇਰ ਦੇ ਖੜੇ ਹੋਏ ਨੇ, ਕੰਮ ਇੱਕ ਵੀ ਨਹੀਂ ਹੋਇਆ ਸਵੇਰ ਦਾ। ਲੋਕਾਂ ਦੇ ਵੱਲੋਂ ਕਿਹਾ ਵੀ ਜਾ ਰਿਹਾ ਹੈ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਆਰਟੀਓ ਦਫ਼ਤਰ ਦੇ ਵਿੱਚ ਦਿੰਦੇ ਆ ਤਾਂ ਜਾ ਕੇ ਸਾਡਾ ਕੰਮ ਹੁੰਦਾ ਵਾ।
ਇੱਕ ਮਿੰਟ, ਇੱਕ ਮਿੰਟ, ਆ ਮੈਂ ਆਫਿਸ ਦਾ ਗੇਟ ਖੋਲ ਲਵਾਂ।
ਐਸ ਹਾਂਜੀ,
ਆ ਆਫਿਸ ਦਾ ਗੇਟ ਖੋਲ ਲਈਏ ਆਪਾਂ, ਇੱਕ ਮਿੰਟ। ਆ ਆ ਰਿਹਾ, ਇੱਕ ਮਿੰਟ।
ਅੱਛਾ, ਕਿੱਥੇ ਹੈ? ਅੱਛਾ, ਇਹ ਆਫਿਸ ਹੈ ਨਾ?
ਤੁਹਾਨੂੰ ਗੇਟ ਨਹੀਂ ਦਿਖਿਆ ਯਾਰ? ਐਡਾ ਵੱਡਾ ਤਾਂ ਲਿਖਿਆ ਹੋਇਆ।
ਅੱਛਾ ਅੱਛਾ ਅੱਛਾ, ਆਹ ਗੇਟ ਠੀਕ ਹੈ। ਇਹ ਇਹ ਦਫ਼ਤਰ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਆਫਿਸ ਹੈ, ਇਹ ਆਰਟੀਓ ਦਾ ਆਫਿਸ ਹੈ। ਹਾਲਾਂਕਿ ਇਹਨਾਂ ਨਾਲੋਂ ਆਫਿਸ ਆ ਢਾਬਿਆਂ ਵਾਲੇ ਦੇ ਵਧੀਆ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਹਾਨੂੰ ਕਹਿ ਤਾਂ ਰਿਹਾ ਕਿ ਜੇ ਪਾਨ ਸਟੋਰ ਵੀ ਕੋਈ ਖੁੱਲਦਾ ਨਾ, ਉਹਦਾ ਵੀ ਨਾਮ ਲਿਖਿਆ ਹੁੰਦਾ ਵਾ।
ਅਫਸਰ ਕੌਣ ਨੇ ਇੱਥੇ ਦੇ?
ਅਫਸਰ ਆਏ ਜੀ, ਪੁੱਛੋ ਨਾ।
ਅਫਸਰ ਦੇ ਨਾਲ ਵੀ ਗੱਲਬਾਤ ਕਰਾਂਗੇ ਕੀ ਸਾਰਾ ਮੈਟਰ ਹੈ।
ਆਰਟੀਓ ਦਫ਼ਤਰ ਧਰਨਾ ਲੱਗੂਗਾ ਜੀ। ਸਾਰੇ ਭਾਈ ਆਰਟੀਓ ਦਫ਼ਤਰ ਚੱਲਦੇ ਆ ਜੀ ਇਹਨਾਂ ਕੋਲ।
ਕਿੱਥੇ ਹੈ ਜੀ ਆਰਟੀਓ ਦਫ਼ਤਰ? ਕੌਣ ਨੇ?
ਇਹ ਆਏ ਬਾਊ ਜੀ,
ਤੁਸੀਂ ਹੋ? ਇੱਥੇ ਲੋਕ ਖੜੇ ਨੇ, ਖੱਜਲ ਖੁਆਰ ਹੋ ਰਹੇ ਨੇ। ਤੁਹਾਨੂੰ ਤੁ- ਤੁਹਾਡੇ ਪਹਿਲੇ ਅ, ਦਿਖਾਓ ਆਈਡੀ ਕਾਰਡ, ਤੁਸੀਂ ਹੈਗੇ ਹੋ ਆਈਡੀ?
ਦਿਖਾਓ
ਮੈਂ ਆਰਟੀਓ ਆਫਿਸ ਤੇ,
ਹੈ,
ਆਈਡੀ ਕਾਰਡ, ਦਿਖਾਓ ਜੀ,
ਆਰਟੀਓ
ਦਿਖਾਓ ਆਈਡੀ।
ਦਿਖਾਓ ਜੀ। ਭਾਈ ਜੇ ਤਾਂ ਸਾਡੇ ਮਸਲੇ ਸਾਨੂੰ ਹੱਲ ਹੋਊਗਾ ਹੋਊਗਾ, ਨਹੀਂ ਤਾਂ ਅੱਜ ਜਾ ਕੇ ਆਰਟੀ ਦਫ਼ਤਰ ਧਰਨਾ ਲੱਗੂਗਾ ਜਾ ਕੇ।
ਇਹ ਇਹ ਕਿਹਦਾ ਵਾ?
ਇਹ ਵੀ ਮੇਰਾ ਹੀ ਹੈ ਪੁਰਾਣਾ, ਪਹਿਲਾਂ ਮੈਂ ਫਰੀਦਕੋਟ ਸੀਗਾ।
ਅੱਛਾ, ਪੁਰਾਣਾ ਵਾ ਇਹ। ਇਦਾਂ ਤੁਸੀਂ ਆਪ ਹੀ ਦਿਖਾ ਦਿਓ। ਅੱਛਾ, ਇਹ ਤੁਹਾਡਾ ਨਾਮ ਹੈਗਾ ਨਵਦੀ ਅ, ਨਵਦੀਪ ਸਿੰਘ ਯਾਦਵ, ਠੀਕ ਹੈ। ਅੱਛਾ ਸਰ, ਇਹ ਸੜਕ ਤੇ ਆਫਿਸ ਬਣਾਇਆ ਹੋਇਆ ਵਾ, ਉੱਥੇ ਬਣਿਆ ਪਿਆ ਸੀ ਪਹਿਲੇ?
ਨਹੀਂ, ਇੱਥੇ ਹੀ ਹੈ, ਮੈਂ ਤਾਂ ਨਵਾਂ ਪੋਸਟਿੰਗ ਹੋਈ ਹੈ ਨਾ, ਇੱਥੇ ਹੀ ਪਾਸਿੰਗ ਕਰਦੇ ਆ।
ਅੱਛਾ, ਤੁਹਾਡੀ ਨਵੀਂ ਪੋਸਟਿੰਗ।
ਹਾਂ,
ਅੱਛਾ ਸਰ, ਇਹ ਲੋਕ ਖੱਜਲ ਖੁਆਰ ਹੋ ਰਹੇ ਨੇ, ਚਾਰ ਚਾਰ ਵਜੇ ਤੱਕ ਖੜੇ ਨੇ, ਤੁਸੀਂ ਆਰਾਮ ਦੇ ਨਾਲ ਆ ਰਹੇ ਹੋ। ਕੀ ਤੁਹਾਨੂੰ ਸਰਕਾਰਾਂ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਬਾਰਾਂ ਇੱਕ ਵਜੇ ਆਉਣਾ?
ਨਹੀਂ ਨਹੀਂ, ਮੈਨੂੰ ਤਾਂ ਪਤਾ ਨਹੀਂ ਸੀ। ਇਹ ਪਤਾ ਚੱਲਿਆ ਕਿ ਜਿਹੜਾ ਮੋਟਰ ਵਹੀਕਲ ਇੰਸਪੈਕਟਰ ਜਿਹਨੇ ਪਾਸਿੰਗ ਕਰਨੀ ਸੀ, ਮੈਡੀਕਲ ਛੁੱਟੀ ਤੇ ਚਲਾ ਗਿਆ।
ਅੱਛਾ, ਤੁਸੀਂ ਨਹੀਂ ਹੈਗੇ, ਤੁਸੀਂ ਨਹੀਂ ਪਾਸਿੰਗ ਕਰਦੇ?
ਮੈਂ ਮੈਂ ਪਾਸਿੰਗ ਨਹੀਂ ਕਰਦਾ, ਮੈਂ ਤਾਂ ਆਫਿਸ ਹੁੰਦਾ, ਮੈਂ ਤਾਂ ਆਰਟੀ। ਹਾਂ ਹਾਂ, ਮੋਟਰ ਵਹੀਕਲ ਇੰਸਪੈਕਟਰ ਦਾ ਵੀ ਪਤਾ ਚੱਲਿਆ ਮੈਡੀਕਲ ਛੁੱਟੀ ਲੈ ਗਿਆ।
ਅੱਛਾ, ਆਫਿਸ ਹੁੰਦੇ ਹੋ। ਅੱਛਾ, ਨੰਬਰ ਹੈਗਾ ਉਹਨਾਂ ਦਾ? ਉਹਨਾਂ ਦਾ ਚਲੋ ਅੱਜ ਅੱਜ ਛੁੱਟੀ ਲੈ ਗਏ, ਕਿਉਂ ਕੱਲ ਵੀ ਤਾਂ ਆਏ ਹੋਗੇ ਤੁਸੀਂ? ਕੱਲ ਆਏ ਸੀ?
ਨਾ, ਅਸੀਂ ਆਏ
ਡੇਲੀ ਸ਼ੁੱਕਰਵਾਰ, ਸ਼ੁੱਕਰਵਾਰ ਤਾਂ ਆਏ ਹੋਗੇ?
ਹਾਂਜੀ।
ਆਏ ਸੀ ਤੁਸੀਂ ਸ਼ੁੱਕਰਵਾਰ?
ਬਿਲਕੁਲ ਜੀ, ਬਿਲਕੁਲ।
ਸ਼ੁੱਕਰਵਾਰ ਨੂੰ ਵੀ ਆਏ ਨੇ ਇਹ, ਸ਼ੁੱਕਰਵਾਰ ਨੂੰ ਵੀ ਆਏ ਨੇ।
ਸ਼ੁੱਕਰਵਾਰ ਆਏ ਸੀ ਤੁਸੀਂ?
ਇੱਕ ਮਿੰਟ, ਇੱਕ ਮਿੰਟ। ਇੱਕ ਇੱਕ ਪੰਜਾਬ ਗਵਰਨਮੈਂਟ ਨੇ ਕੱਲ ਛੱਬੀ ਤਰੀਕ ਦਾ ਸਰਕੂਲਰ ਜਾਰੀ ਹੋਇਆ, ਉਹਦੇ ਵਿੱਚ ਲਿਖਿਆ ਹੋਇਆ ਵੀ ਕੋਈ ਵੀ ਸਰਕਾਰੀ ਅਧਿਕਾਰੀ ਆਪਣਾ ਜਿਹੜਾ ਮੋਬਾਈਲ ਨੰਬਰ ਨਹੀਂ ਬੰਦ ਕਰੂਗਾ, ਕਿਉਂਕਿ ਪ੍ਰਸ਼ਾਸਨਿਕ ਕੰਮਾਂ ਬਾਰੇ ਫੋਨ ਤੇ ਵੀ ਉਹਨਾਂ ਤੋਂ ਕਰਾ। ਪਰ ਇਹ ਸਾਹਿਬ ਦਾ ਆਪਣਾ ਅਤਰੀ ਸਾਹਿਬ ਦਾ ਸਰ ਸੁਬਾਹ ਤੋਂ ਇਹ ਨੰਬਰ ਬੰਦ ਆ ਰਿਹਾ, ਠੀਕ ਆ। ਇੱਥੇ ਅਸੀਂ ਅਸੀਂ ਖੰਨੇ ਤੋਂ ਆਏ ਹਾਂ, ਸੁਬਾਹ ਪੰਜ ਵਜੇ ਤੁਰੇ ਸੀ ਅਸੀਂ ਤੇ ਅਸੀਂ ਨੌਂ ਵਜੇ ਇੱਥੇ ਹੀ ਬੈਠੇ ਰਹੇ ਤੇ ਘੱਟੋ ਘੱਟ ਸੱਠ ਸੱਤਰ ਗੱਡੀਆਂ ਪਿੱਛੇ ਹਾਰਡੀ ਵਰਡ ਤੱਕ ਲੱਗੀਆਂ ਹੋਈਆਂ ਨੇ ਹਜੇ ਤੱਕ ਵੀ।
ਇੱਕ ਮਿੰਟ, ਇੱਕ ਮਿੰਟ, ਇਹ ਇਹ ਅਫਸਰ ਦੇ ਨਾਲ ਗੱਲਬਾਤ ਕਰਾਂਗੇ। ਅਰੁਣ ਅਤਰੀ ਨਾਮ ਹੈ। ਲੋ ਜੀ, switch off.
Switched off or not reachable at the moment.
ਸੁਣਾਇਓ ਜੀ ਇਹ ਨਾ।
Please try later. आपके द्वारा डायल
ਇੱਕ ਮਿੰਟ, ਇੱਕ ਮਿੰਟ। ਇਹ ਇਹ ਫੋਨ ਲਾਇਆ ਮਾਰ ਕੋ, ਇਹ ਸਪੀਕਰ ਤੇ ਲਾਇਆ ਫੋਨ ਆ, ਸਵਿਚ ਆਫ ਜਾ ਰਿਹਾ।
either switched off or not reachable at the moment.
ਅੱਜ ਕੱਲ ਅਧਿਕਾਰੀਆਂ ਨੂੰ Notice ਜਾਰੀ ਕੀਤਾ ਸੀਗਾ, ਕੋਈ ਵੀ ਅਧਿਕਾਰੀ ਛੁੱਟੀ ਤੇ ਹੈ ਤੇ ਉਹਦਾ ਫੋਨ ਬੰਦ ਨਹੀਂ ਹੋਏਗਾ, ਫੋਨ ਜ਼ਰੂਰ ਚੱਕਿਆ ਜਾਏਗਾ, ਪਰ ਫੋਨ ਸਵਿਚ ਆਫ ਜਾਇਆ ਜਾ ਰਿਹਾ ਵਾ।
Please try later. आपके द्वारा डायल किया गया नंबर या अभी स्विच्ड ऑफ है या से बाहर है। कृपया कुछ समय।
ਭਾਜੀ, ਫੋਨ ਸਵਿਚ ਆਫ ਜਾਇਆ ਜਾ ਰਿਹਾ ਵਾ, ਕਿ ਸਰਕਾਰ ਦੀ ਉਲੰਘਣਾ ਕਰ ਰਹੇ ਹੋ ਤੁਸੀਂ?
ਨੰਬਰ ਦਈਓ।
ਨਹੀਂ, ਇਹ ਤਾਂ ਉਹੀ ਦੱਸ ਸਕਦੇ ਨੇ ਅਰੁਣ।
ਕੋਈ ਹੋਰ ਵੱਡਾ ਅਧਿਕਾਰੀ ਹੋਵੇ ਹੁਣ ਤੁਹਾਡੇ ਉਹਨਾਂ ਦੇ ਉੱਤੇ, ਇੰਸਪੈਕਟਰ ਦੇ ਉੱਤੇ, ਏਸੀਪੀ
ਉਸ ਤੋਂ ਉੱਪਰ ਤਾਂ ਆਰਟੀ ਸਾਹਿਬ ਹੀ ਆ, ਆਰਟੀ ਸਾਹਿਬ ਹੀ ਆ।
ਆਰਟੀ ਸਾਹਿਬ ਦਾ ਨੰਬਰ ਆਓ
ਲਾ ਕਰਾਓ ਗੱਲ ਉਹਨਾਂ ਨਾਲ, ਫੋਨ ਤੇ ਲਾਓ ਉਹਨਾਂ ਨੂੰ।
ਭਾਈ ਦਿਓ ਨੰਬਰ ਜਰਾ ਇਹਦਾ, ਭਾਈ ਨੰਬਰ ਦਿਓ ਇਹਨਾਂ ਦਾ।
ਸਰ, ਚਾਰਜ ਤਾਂ ਹੋਊਗਾ ਕਿਸੇ ਕੋਲ? ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਸਰ, ਇੱਕ
ਵੀ ਨੰਬਰ।
ਨਹੀਂ, ਨੰਬਰ ਤਾਂ ਦਿਓ ਜਰਾ, ਕੱਲ ਔਨ ਤਾਂ ਹੋਊਗਾ।
ਮਿੰਟ ਅਤਰੀ ਜੀ।
ਅੱਛਾ, ਇਹ ਇਹ ਸਰਕੂਲਰ ਹੈ, ਇਹ ਪੰਜਾਬ ਗਵਰਨਮੈਂਟ ਦਾ
ਪੰਜਾਬ ਗਵਰਨਮੈਂਟ ਦਾ
ਭਾਈ ਦਿਓ ਨੰਬਰ।
ਨੋਟਿਸ ਜਾਰੀ ਕੀਤਾ ਗਿਆ ਵਾ,
ਪਚਾਨਵੇਂ ਅੱਠ ਸੌ ਸਤਾਈ।
ਛੱਬੀ ਚਾਰ ਦੋ ਹਜ਼ਾਰ ਪੱਚੀ ਨੂੰ
ਹਾਂ, ਕੋਈ ਗੱਲ ਨਹੀਂ, ਚੁਕਾ ਲਾਂਗੇ।
ਦੇਖ ਸਕਦੇ ਹੋ। ਇਹ ਸਾਰੇ ਚਲੋ ਸਾਡੇ ਕੋਲ ਵੀ ਹੈਗਾ ਵਾ, ਚਲੋ ਫਿਰ ਵੀ ਅਸੀਂ ਦਿਖਾਤਾ।
ਔਨ ਤਾਂ ਔਨ ਕਰੂਗਾ, ਔਨ ਤਾਂ ਕਰਨਾ, ਐਡਾ ਕਿਹੜਾ ਕ੍ਰਾਈਮ ਕਰਤਾ ਉਹਨੇ।
ਨ- ਗੱਲ ਕਰਾਓ ਜੀ ਕਿਸੇ ਨਾਲ, ਵੱਡੇ ਅਧਿਕਾਰੀ ਨਾਲ ਗੱਲਬਾਤ ਕਰਾਓ।
ਸਰ, ਤੁਹਾਡੇ ਕੋਲ। ਉਹ ਗੱਲ ਹੈ ਜੀ ਟਾਈਮ ਕਰ।
ਆਰ ਟੀ ਕੁਲਦੀਪ ਬਾਬਾ।
ਲਓ ਬਾਬਾ ਜੀ। ਅੱਛਾ ਬਾਬਾ ਜੀ, ਲਾਓ ਸਪੀਕਰ ਲਾਓ। ਜਿਹੜੇ ਆਰਟੀਓ ਨੇ ਹੁਣ ਕੁਲਦੀਪ ਬਾਬਾ, ਉਹਨਾਂ ਨਾਲ ਗੱਲਬਾਤ। ਸਰ, ਮਾੜਾ ਕੈਮਰਾ ਨਾ ਕੈਮਰੇ ਵੱਲ ਘੁਮਾਓ ਮਾੜਾ ਸਕਰੀਨ।
ਹੈਲੋ।
ਹੈਲੋ,
ਹਾਂਜੀ, ਬੋਲੋ।
ਕੁਲਦੀਪ ਬਾਬਾ ਜੀ ਬੋਲ ਰਹੇ?
ਹਾਂਜੀ। ਹਾਂਜੀ।
ਮੈਂ ਯੁਵਮ ਬੇਰੀ ਗੱਲ ਕਰ ਰਿਹਾ, Ludhiana Live ਤੋਂ ਪੱਤਰਕਾਰ।
ਹਾਂਜੀ, ਬੋਲੋ।
ਇੱਥੇ ਸਾਰੇ ਡਰਾਈਵਰ ਵੀਰ ਖੜੇ ਨੇ ਜੀ ਆਪਣਾ ਫਿਟਨੈਸ ਕਰਾਉਣ। ਕਈਆਂ ਦਾ ਦੋ- ਆਰੋਪ ਹੈ ਕਿ ਅਸੀਂ ਪੈਸੇ ਦੇ ਕੇ ਵੀ ਸਾਡਾ ਨੈਟਵਰਕ ਤੇ ਨਹੀਂ ਚੜਿਆ। ਕੀ ਮੁੱਖ ਕਾਰਨ ਨੇ ਬਾਬਾ ਸਾਹਿਬ?
ਕਿਸ ਚੀਜ਼ ਦਾ ਦੇ ਕੇ ਜੀ? ਜੇ ਸਰਕਾਰੀ ਫੀਸ ਭਰਤੀ ਹੈ ਤਾਂ ਐਮ ਵੀ ਆਈ ਨੇ ਉਹਨਾਂ ਦੀ ਕਰਤੀ ਹੋਊਗੀ ਵੈਰੀਫਿਕੇਸ਼ਨ, ਠੀਕ ਹੈ ਜੀ, ਸਰਕਾਰੀ ਫੀਸ ਤੋਂ ਬਾਅਦ। ਹੁਣ ਦੂਸਰੀ ਗੱਲ ਹੈ, ਅੱਜ ਐਮ ਵੀ ਆਈ ਦੇ ਨਾ ਆਉਣ ਦਾ ਕਾਰਨ, ਉਹ ਹਸਪੀਟਲ 'ਚ ਐਡਮਿਟ ਹੈ, ਠੀਕ ਹੈ।
ਅੱਛਾ ਜੀ।
ਉਹਦੀ ਲਿਖਤੀ ਚਿੱਠੀ ਆਈ ਹੈ, ਅਸੀਂ ਉਹ ਲਿਖ ਰਹੇ ਹਾਂ ਐਸ ਟੀ ਸੀ ਸਰ ਨੂੰ। ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਤਿੰਨ ਦਿਨ ਸਾਡੇ ਕੋਲ ਇੱਕ ਹੋਰ ਐਮ ਵੀ ਆਈ ਆਉਂਦਾ, ਠੀਕ ਹੈ।
ਜੀ।
ਇਹਨਾਂ ਦੇ ਸਲੋਟ ਚੇਂਜ ਕਰਕੇ ਉਸ ਦਿਨ ਇਹਨਾਂ ਦੀ ਪਾਸਿੰਗ ਕਰਾ ਦਿੱਤੀ ਜਾਏਗੀ।
ਤੇ ਸਰ ਤੇ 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 ਸਰ ਜਿਹਨੇ,
ਹੋਰ ਦੱਸੋ ਜੀ।
ਕਿਸੇ ਹੋਰ ਨੂੰ ਚਾਰਜ ਦਿੱਤਾ ਜਾਵੇ।
ਇੱਕ ਮਿੰਟ, ਇੱਕ ਮਿੰਟ ਜੀ, ਮੈਂ ਗੱਲ ਕਰ ਰਿਹਾ ਜੀ।
ਹਾਂਜੀ,
ਤੇ ਸਰ ਤੇ ਸਰ ਜਿਹੜੇ ਰੋਟੀ ਕਮਾਣੀ ਹੈ, ਰੋਜ਼ ਦੀ ਰੋਟੀ ਜਿਹਨੇ ਕਮਾਣੀ ਹੈ, ਉਹ ਫਿਰ ਅੱਜ ਨਾ ਕਮਾਵੇ?
ਨਹੀਂ, ਅੱਜ ਦੀ ਰੋਟੀ ਕਿੱਦਾਂ ਬੰਦ ਹੋ ਜੂਗੀ ਜੀ ਉਹਦੀ?
ਤੇ ਸਰ ਉਹ ਪਾਸਿੰਗ ਲਈ ਖੜੇ ਆ, ਚਾਰ ਵਜੇ ਦੇ ਲੋਕ ਖੜੇ ਆ, ਖੰਨੇ ਤੋਂ ਆਇਆ ਕੋਈ, ਮਨਾਲੀ ਤੋਂ ਆਇਆ ਕੋਈ, ਰੋਹਤਕ ਤੋਂ ਆਇਆ।
ਤੇ ਮੇ- ਮੇਰਾ ਮੇਰੇ ਮੇਰੀ ਬੇਨਤੀ ਇਹ ਦੱਸੋ, ਮੈਨੂੰ ਇਹ ਦੱਸੋ ਵੀ ਉਹ ਜਿਹੜਾ ਐਮ ਵੀ ਆਈ ਗਿਰਿਆ ਹੈ, ਉਹਨੂੰ ਜਾਣ ਕੇ ਕਿਸੇ ਨੇ ਧੱਕਾ ਮਾਰਿਆ ਜੀ?
ਜੀ।
ਬੇਨਤੀ ਇਹ ਹੈ।
ਨਹੀਂ, ਮੈਂ ਤਾਂ ਨਹੀਂ ਕਹਿ ਰਿਹਾ, ਤੁਸੀਂ ਉਹਦੇ ਉਹਦੀ ਥਾਂ ਤੇ ਕਿਸੇ ਹੋਰ ਡਿਊਟੀ ਲਵਾ ਸਕਦੇ ਹੋ, ਅਫਸਰ ਤੁਹਾਡੇ ਕੋਲ ਬਥੇਰੇ ਨੇ।
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਉਹਦੀ ਡਿਊਟੀ ਜੇ ਬਣਦੀ ਹੈ, ਠੀਕ ਹੈ, ਜੇ ਉਹਦੀ ਡਿਊਟੀ ਬਣਦੀ, ਹੁਣ ਉਹਦਾ ਮੈਡੀਕਲ ਆਇਆ ਜੀ ਸਾਡੇ ਕੋਲ, ਠੀਕ ਹੈ, ਡਾਕਟਰ ਕੋਲੋਂ ਅਸੀਂ ਹੁਣ ਲਿਖ ਕੇ ਭੇਜ ਰਹੇ ਹਾਂ।
ਨਹੀਂ ਨਹੀਂ ਸਰ, ਮੈਡੀਕਲ it's okay ਬਾਬਾ ਸਾਹਿਬ,
ਹੁਣ ਐਮ ਵੀ ਆਈ ਇੱਕ ਹੀ ਹੈ ਜੇ ਸਾਡੇ ਕੋਲ, ਹੁਣ ਅਸੀਂ ਟਰਾਈ ਕਰ ਰਹੇ ਹਾਂ ਕਿ ਹੋਰ ਕਿਤੋਂ ਆ ਜੇ।
ਬਾਬਾ ਸਾਹਿਬ, it's it's okay ਕਿ ਅਗਰ ਅਗਰ ਉਹਨਾਂ ਨੂੰ ਐਮਰਜੈਂਸੀ।
ਅਸੀਂ ਵੱਧ ਤੋਂ ਵੱਧ ਨੰਬਰ ਲਿਖ ਸਕਦੇ ਹਾਂ। ਅਸੀਂ ਨੰਬ- ਮੇਰੀ ਗੱਲ ਸੁਣੋ ਪੱਤਰਕਾਰ ਸਾਹਿਬ, ਅਸੀਂ ਲੋਕਾਂ ਦਾ ਨੰਬਰ, ਗੱਡੀ ਨੰਬਰ, ਤਾਂ ਕਿ ਲੋ- ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ, ਮੈਂ ਤਾਂ ਹੀ ਆਪਣਾ ਸਟਾਫ ਭੇਜਿਆ।
ਜੀ ਜੀ
ਇਹਦਾ ਇੱਕ ਪ੍ਰੋਸੈਸ ਹੈ, ਉਹਦੇ ਕੋਲੇ ਟੈਬ ਹੁੰਦਾ ਐਮ ਵੀ ਆਈ ਕੋਲੇ,
ਬਾਬਾ
ਉਹ ਤਾਂ ਜਵਾਬ
ਜੀ
ਉਹਦੇ 'ਚ ਇਹਦੀ ਫੋਟੋ ਹੁੰਦੀ ਹੈ, ਠੀਕ ਹੈ।
ਦੇ ਕੇ ਸਟਾਫ ਨੇ ਸਾਡਾ
ਅਸੀਂ ਇਹਨਾਂ ਦੇ ਸਾਰਿਆਂ ਦੇ ਨੰਬਰ, ਗੱਡੀ ਨੰਬਰ ਤੇ ਮੋਬਾਈਲ ਨੰਬਰ ਲਿਖ ਕੇ ਜਿਹੜਾ ਹੈਗਾ ਆ ਉਹਨੂੰ ਰੱਖ ਲਾਂਗੇ। ਇਹਨਾਂ ਨੂੰ ਅਸੀਂ ਸਾਰਾ ਡਾਕੂਮੈਂਟ ਅਪਲੋਡ ਕਰਕੇ ਇਹਨਾਂ ਨੂੰ ਦੱਸਾਂਗੇ ਫੋਨ ਕਰਕੇ। ਇੱਕ ਪ੍ਰੋਸੀਜਰ ਹੈ, ਪ੍ਰੋਸੀਜਰ ਤੋਂ ਬਾਹਰ ਤਾਂ ਨਹੀਂ ਨਾ ਆਪਾਂ ਜਾ ਸਕਦੇ ਨਾ।
ਬਾਬਾ ਸਾਹਿਬ, ਮੰਨ ਕੇ ਤੁਹਾਡੀ ਗੱਲ, ਪ੍ਰੋਸੀਜਰ ਤੋਂ ਆਪਾਂ ਬਾਹਰ ਨਹੀਂ ਜਾ ਸਕਦੇ, ਕਾਨੂੰਨ ਤੋਂ ਆਪਾਂ ਬਾਹਰ ਨਹੀਂ ਜਾ ਸਕਦੇ, ਪਰ ਜਿਹੜੇ ਲੋਕੀ ਫਿਟਨੈਸ ਚੜਾ ਕੇ ਗਏ ਨੇ, ਐਕਟਿਵ ਕਰਤਾ, ਠੀਕ ਹੈ,
ਇੱਕ ਇੱਕ ਸਾਲ ਹੋ ਗਿਆ ਮੇਰੇ
ਹੂੰ ਐਕਟਿਵ ਕਰਤਾ ਮਤਲਬ?
ਇੱਕ ਸਾਲ ਹੋ ਗਿਆ ਉਸ ਫਿਟਨੈਸ, ਇੱਕ ਸਾਲ ਹੋ ਗਿਆ ਉਸ ਫਿਟਨੈਸ ਨੂੰ ਕਿਰਾਏ ਨੂੰ,
ਹਾਂ।
ਹੂੰ
ਉਹ ਕਹਿੰਦੇ ਕਿ ਮੇਰਾ ਚਲਾਨ ਹੋਇਆ। ਤੁਹਾਡਾ ਚਲਾਨ ਹੋਇਆ?
ਚਲਾਨ ਨਹੀਂ ਹੋਇਆ, ਆਨਲਾਈਨ ਨਹੀਂ ਚੜ੍ਹਿਆ ਹਾਲੇ ਤਾਂ, ਟੈਕਸ ਚੜ੍ਹੇ, ਕੱਲੇ ਟੈਕਸ ਚੜ੍ਹੇ ਹੈ।
ਆਨਲਾਈਨ ਨਹੀਂ ਚੜਿਆ। ਕਿੰਨਾ ਕਿੰਨੇ ਸਾਲ, ਕਿੰਨੇ ਕਿੰਨੇ ਕੋਈ ਦੇਰ ਹੋ ਗਈ ਤੁਹਾਡੇ ਨਾਲ?
ਇਹ ਤੁਹਾਨੂੰ ਇੱਕ ਦੋ ਦੋ ਹਜ਼ਾਰ ਚੌਵੀ ਦੀ ਪਾਸਿੰਗ ਹੈ ਜੀ।
ਇੱਕ ਇੱਕ ਦੋ ਦੋ ਹਜ਼ਾਰ ਚੌਵੀ ਦੀ ਪਾਸਿੰਗ ਆ ਬਾਬਾ ਜੀ।
ਆਹ ਦੇਖੋ, ਐਮਬੀਏ ਨੇ ਐਮਬੀਏ ਨੇ ਨੋਟ ਕੀਤਾ ਜੀ।
ਦੇਖੋ, ਇਹ ਮੈਨੂੰ WhatsApp ਕਰੋ, ਇਹ ਤਾਂ ਮੇਰੇ ਤੋਂ ਵੀ ਪੁਰਾਣੀ ਹੈ ਜੀ, ਠੀਕ ਹੈ?
ਅੱਛਾ ਜੀ।
ਇਹ ਤਾਂ ਮੇਰੇ ਤੋਂ ਵੀ ਪਿਛਲੇ ਅਫਸਰ ਤੋਂ ਵੀ ਪਿਛਲੇ ਅਫਸਰ ਦੀ ਹੈ।
ਉਹ
ਇਹਦੇ 'ਚ ਕੋਈ ਦਿੱਕਤ ਹੋਏਗੀ ਜਿਹੜੀ ਨਹੀਂ ਚੜੀ, ਠੀਕ ਹੈ ਜੀ?
ਜੀ ਜੀ।
ਨਹੀਂ, ਟੈਕਸ ਚੜ੍ਹ ਗਏ ਉਹਦੇ ਚ, ਟੈਕਸ ਚੜ੍ਹ ਗਏ,
ਸਾਰਾ ਕੁਝ ਆਨਲਾਈਨ ਸ਼ੋ ਹੋ ਜਾਂਦਾ।
ਟੈਕਸ ਚੜਿਆ ਬਾਬਾ ਜੀ?
ਟੈਕਸ ਚੜ੍ਹੇ ਹੋਏ ਇਹਦੇ।
ਉਹਨਾਂ ਨੂੰ ਨਹੀਂ ਪਤਾ ਹਾਲੀ, ਤੁਸੀਂ WhatsApp ਕਰਿਓ ਉਹਨਾਂ ਨੂੰ।
ਮੈਂ ਕਰਦਾ ਹੁਣੀ WhatsApp ਇਹਨਾਂ ਨੂੰ।
WhatsApp ਕਰ ਦਿਓ, WhatsApp ਕਰ ਦਿਓ।
Baba ji, ਇਹ ਇਹ ਸਮੱਸਿਆ ਕਾਫੀ ਆ ਰਹੀ ਹੈ ਕਿਉਂਕਿ ਸਾਲ ਸਾਲ ਤੋਂ ਇਹ ਟੈਕਸ ਨਹੀਂ ਚੜੇ, ਫਿਟਨੈਸ ਨਹੀਂ ਚੜੀ, ਆਨਲਾਈਨ ਨਹੀਂ ਚੜਿਆ।
ਇਹ ਸਾਲ ਤੋਂ ਟੈਕਸ ਐਪਲੀਕੈਂਟ ਨੇ ਚੜਾਉਣਾ ਜੀ, ਸਾਲ ਤੋਂ ਮੈਨੂੰ ਹੀ ਪੰਜ ਮਹੀਨੇ ਹੋਏ, ਇਦਾਂ ਦੀ ਕੋਈ ਪੈਂਡੈਂਸੀ ਨਹੀਂ ਹੈਗੀ, ਠੀਕ ਹੈ? With fact and with figure ਗੱਲ ਕਰੋ। ਜੇ ਕਿਸੇ ਦਾ ਕੋਈ ਪਾਰਟਿਕੂਲਰ ਹੈਗਾ ਆ, ਉਹਨੂੰ ਅਸੀਂ ਜਿਹੜਾ ਉਹ ਕਰ ਦਾਂਗੇ ਸੌਰਟ ਆਊਟ, don't worry, ਠੀਕ ਹੈ ਜੀ?
ਚਲੋ ਬਾਬਾ ਸਾਹਿਬ, ਬਾਬਾ ਸਾਹਿਬ ਹੁਣ ਇਹ ਅੱਜ ਸੋਮਵਾਰ ਹੈ ਤੇ ਇਹ ਜਿੰਨੇ ਵੀ ਡਰਾਈਵਰ ਵੀਰ ਆਏ ਨੇ, ਜਿੰਨੇ ਵੀ ਸਾਰੇ ਆਪਣੀ ਗੱਡੀਆਂ ਦੀ ਫਿਟਨੈਸ ਜਾਂ ਕੁਝ ਕਰਾਉਣ ਆਏ ਨੇ, ਤੇ ਹੁਣ ਇਹ ਕਦੋਂ ਆਉਣ ਤੇ ਇਹਨਾਂ ਦਾ ਹੱਲ ਕਦੋਂ ਹੋਏਗਾ?
ਹਾਂਜੀ, ਮੈਂ ਵੀਰੇ ਮੈਂ ਤੁਹਾਨੂੰ ਇਹੀ ਤਾਂ ਗੱਲ ਦੱਸ ਰਿਹਾ, ਤੁਸੀਂ ਗੱਲ ਮੇਰੀ ਤਾਂ ਸੁਣਦੇ ਨਹੀਂ ਪਏ।
ਕਿਉਂਕਿ ਹਾਂਜੀ
ਮੈਂ ਕਹਿ ਰਿਹਾ ਇਹਨਾਂ ਦੇ ਅਸੀਂ ਨੰਬਰ ਨੋਟ ਕਰ ਰਹੇ, ਗੱਡੀ ਦਾ ਫੋਨ ਨੰਬਰ, ਠੀਕ ਹੈ?
ਜੀ,
ਇਹ ਡਰਾਈਵਰ ਵੀਰਾਂ ਨੂੰ ਖੱਜਲ ਨਾ ਹੋਣ, ਇਹਨਾਂ ਨੂੰ ਅਸੀਂ ਆਪ ਫੋਨ ਕਰਾਂਗੇ, ਠੀਕ ਹੈ?
ਚਲੋ ਵਾਅਦਾ ਰਿਹਾ ਸਰ, ਇਹ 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 ਜਨਤਾ ਨਾਲ ਵਾਅਦਾ ਤੁਹਾਡਾ ਸਰ, ਜਨਤਾ ਨਾਲ,
ਡਾਕੂਮੈਂਟ ਅਪਲੋਡ ਕਰਕੇ, don't worry. ਹਾਂਜੀ,
ਔਨ ਰਿਕਾਰਡ ਆ ਕਹੀਏ।
ਇਹ ਤੁਹਾਨੂੰ ਨੋਟਿਸ ਉੱਥੇ ਦਫ਼ਤਰ
ਇੱਕ ਮਿੰਟ, ਇਹ ਜਨਤਾ ਨਾਲ ਜਨਤਾ ਨਾਲ ਵਾਅਦਾ ਸਰ ਤੁਹਾਡਾ, ਕਿਉਂਕਿ ਜਨਤਾ ਬਹੁਤ ਉਮੀਦ ਲਾਈ ਬੈਠੀ ਹੈ ਤੁਹਾਡੇ ਤੋਂ।
ਹਾਂ ਹਾਂ ਯਾਰ, ਕਮਾਲ ਕਰਦੇ ਹੋ।
ਬਾਬਾ ਸਾਹਿਬ, ਤੁਸੀਂ ਇੱਕ ਰੈਪੂਟੇਟਡ ਆਫੀਸਰ ਹੋ, ਠੀਕ ਹੈ, ਮਾਨ ਸਰਕਾਰ ਨਜ਼ਰ 'ਚ ਕਾਫੀ ਅੱਛੇ ਅਫਸਰ ਹੋ ਤੁਸੀਂ।
ਅਸੀਂ ਅਸੀਂ ਆਪ ਕੰਮ ਕਰਾਂਗੇ ਭਰਾਵਾ, ਇਹਨਾਂ ਕਰਕੇ ਅਸੀਂ ਆ, ਅਸੀਂ ਸਾਡੇ ਕਰਕੇ ਇਹ ਨੇ, ਅਸੀਂ ਕੰਮ, don't worry, ਕੋਈ ਖੱਜਲ ਨਹੀਂ ਹੋਣ ਦਿੰਦਾ ਕਿਸੇ ਨੂੰ, ਠੀਕ ਹੈ?
ਚਲੋ ਬਾਬਾ ਸਾਹਿਬ, ਇਹ ਇਹ ਔਨ ਰਿਕਾਰਡਡ ਹੋ ਰਿਹਾ, ਲਾਈਵ ਦੇਖ ਰਹੇ ਲੋਕੀ, ਹਜ਼ਾਰਾਂ ਦਰਸ਼ਕ ਦੇਖ ਰਹੇ ਨੇ।
ਬਟ ਦੇਖੋ, ਇਨਸਾਨ ਆ ਉਹ ਵੀ, ਐਮਵੀਆਈ ਵੀ, ਮੈਂ ਕਿਸੇ ਦਾ ਪੱਖ ਨਹੀਂ ਦਿੰਦਾ, ਬਟ ਉਹ ਵੀ ਇਨਸਾਨ ਆ, ਠੀਕ ਹੈ? ਜੇ ਉਹਦੇ ਸੱਟ ਵੱਜ ਗਈ ਜਾਂ ਹਸਪੀਟਲਾਈਜ਼ ਹੋ ਗਿਆ, ਕਈ ਵਾਰੀ ਐਮਰਜੈਂਸੀ ਹੋ ਜਾਂਦੀ ਹੈ, ਠੀਕ ਆ?
ਬਾਬਾ ਸਾਹਿਬ ਅਸੀਂ ਬਾਬਾ ਸਾਹਿਬ ਅਸੀਂ ਬਾਬਾ ਸਾਹਿਬ ਅਸੀਂ ਬਾਬਾ ਸਾਹਿਬ ਇਹ ਜਨਤਾ ਤੁਹਾਡੀ ਜ਼ਬਾਨ ਤੇ ਜਾ ਰਹੀ ਹੈ ਅੱਜ, ਠੀਕ ਹੈ ਜੀ।
ਮਸ਼ੀਨ ਨਹੀਂ ਹੈ ਉਹ। Don't worry, don't worry, ਠੀਕ ਹੈ ਜੀ,
ਇਹ ਜਨਤਾ ਦਾ ਕੰਮ ਹੋਏਗਾ ਨਹੀਂ ਹੋਏਗਾ ਇਹ ਤੁਹਾਡੇ ਤੇ ਹੁਣ।
ਹੋ ਜਾਏਗਾ, ਹੋ ਜਾਏਗਾ। ਹੁਣ ਮੇਰਾ ਵੀਰ ਕੱਲ ਨਾ ਭੇਜ ਦਿਓ, ਕੱਲ ਛੁੱਟੀ ਦਾ ਦਿਨ ਹੈ।
ਅੱਛਾ ਜੀ, ਤੇ ਇਹ ਕਿੰਨੇ ਵਜੇ ਆਉਣ? ਸਾਰੇ ਸੁਣਦੇ ਪਏ ਇੱਥੇ।
ਅਸੀਂ ਆਪ ਹੀ ਦੱਸ ਦਾਂਗੇ ਇਹਨਾਂ ਨੂੰ, ਮੈਸੇਜ ਚਲੇ ਜਾਣ।
ਹਾਂਜੀ, ਹੈਲੋ, ਚਲੋ ਇਹ ਸ਼ੁੱਕਰਵਾਰ ਦੀ ਤਰੀਕ ਹੈ, ਤਰੀਕ ਦਿੱਤੀ ਗਈ ਹੈ ਆਰਟੀਓ ਕੁਲਦੀਪ ਬਾਵਾ ਦੇ ਵੱਲੋਂ। ਇਹਨਾਂ ਵੱਲੋਂ ਕਿਹਾ ਜਾ ਰਿਹਾ ਜਨਤਾ ਨੂੰ ਪੂਰਾ ਭਰੋਸਾ ਮੈਂ ਦਵਾਨਾ ਵਾਂ ਕਿ ਸ਼ੁੱਕਰਵਾਰ ਨੂੰ ਇਹਨਾਂ ਦਾ ਸਾਰਾ ਕੰਮ ਦਿੱਤਾ ਜਾਏਗਾ। ਸਰ ਉਹ ਕਿੱਥੇ ਗਏ ਅਫਸਰ ਨਵਦੀਪ ਜੀ?
ਨਵਦੀਪ ਵੀਰੇ।
ਆਰਟੀਓ ਬਾਵਾ ਜੀ ਵੱਲੋਂ ਕਿਹਾ ਗਿਆ ਇਹਨਾਂ ਨੰਬਰ ਵਗੈਰਾ, ਇਹਨਾਂ ਗੱਡੀ ਨੰਬਰ, ਇਹਨਾਂ ਸੈੱਲਫੋਨ ਨੰਬਰ ਲਿਖੇ ਕੇ ਤੇ ਇਹਨਾਂ ਦਾ ਇਹਨਾਂ ਨੂੰ ਸਾਰਿਆਂ ਨੂੰ ਬੁਲਾਉਣਾ ਸ਼ੁੱਕਰਵਾਰ ਨੂੰ। ਕੀ ਇਹ ਬੁਲਾਇਆ ਜਾਏਗਾ ਤੁਹਾਡੇ ਵੱਲੋਂ?
ਹਾਂਜੀ ਹਾਂਜੀ, ਮੈਂ ਆਫਿਸ ਹੀ ਹੁੰਦਾ ਜੀ।
ਤੁਸੀਂ ਇੱਥੇ ਹੀ ਹੁੰਦੇ ਹੋ, ਆਫਿਸ ਹੁੰਦੇ ਹੋ, ਤੇ ਅੱਜ ਕਿੰਨੇ ਵਜੇ ਆਉਂਦੇ ਹੋ ਇੱਥੇ?
ਹਾਂਜੀ ਹਾਂਜੀ। ਇੱਥੇ ਐਮ ਵੀ ਆਈ ਉਹੀ ਨੌ ਤੋਂ ਪੰਜ ਡਿਊਟੀ ਹੈ ਨਾ ਜੀ।
ਅੱਛਾ, ਉਹ ਵੀ ਨੌ ਤੋਂ ਪੰਜ।
ਹਾਂ, ਜਿਹੜੇ ਹਾਂ ਜਿਹੜੇ ਦੂਸਰੇ ਵਾਲੇ
ਗਿਆਰਾਂ ਵਜੇ ਤੋਂ ਪਹਿਲਾਂ ਕੋਈ ਨਹੀਂ ਆਉਂਦਾ, ਸਾਢੇ ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਕੋਈ ਨਹੀਂ ਆਉਂਦਾ।
ਇੱਕ ਮਿੰਟ,
ਜਿਹੜੇ ਦੂਸਰੇ ਐਮ ਵੀ ਆਈ ਹੈ ਨਾ ਫੁੱਲਵੀਰ ਜੀ, ਜਿਨ੍ਹਾਂ ਦਾ ਅੱਜ ਕੰਮ ਨਹੀਂ ਹੋਇਆ, ਮੰਗਲਵਾਰ, ਵੀਰਵਾਰ ਤੇ ਸ਼ਨੀ ਸ਼ਨੀਵਾਰ ਉਹ ਪਾਸਿੰਗ ਕਰਦੇ ਆ। ਇਹਨਾਂ ਸਾਰਿਆਂ ਦਾ ਕੰਮ ਉਹਨਾਂ ਤੋਂ ਕਰਾਇਆ ਜਾਊਗਾ।
ਨਹੀਂ ਹੁਣ ਹੁਣ ਇਹਨਾਂ ਦਾ ਕੰਮ ਕਦੋਂ ਹੋਏਗਾ?
ਹੁਣ ਤਾਂ ਦੇਖੋ ਨਾ, ਜਿਹੜਾ ਆਨਲਾਈਨ ਕੰਮ ਹੈ, ਸਲੋਟ ਇਹਨਾਂ ਨੂੰ ਦੁਬਾਰਾ ਹੀ ਚੱਕਣਾ ਪੈਣਾ ਦੂਸਰੇ ਐਮ ਵੀ ਆਈ ਦੀ I D 'ਚ।
ਤੇ ਤੇ ਜਿਹੜੀ ਸਰਕਾਰੀ ਫੀਸ ਭਰੀ ਇਹਨਾਂ ਨੇ ਉਹ
ਉਹ ਸਰਕਾਰੀ ਫੀਸ ਐਜ਼ it ਹੀ ਰਹੇਗੀ, ਸਰਕਾਰੀ ਫੀਸ ਕੋਈ ਦੁਬਾਰਾ ਨਹੀਂ ਭਰਨੀ ਪਊ,
ਕੱਲ੍ਹ ਨੂੰ ਭਾਜੀ ਲੇਟ ਹੁੰਦਾ, ਤੁਸੀਂ ਕੱਲ ਕੱਲ੍ਹ ਨੂੰ ਤੁਹਾਡੇ
ਨਹੀਂ ਭਰਨੀ ਪਊਗੀ।
ਨਹੀਂ ਭਰਨੀ ਪੈਣੀ।
ਐਮਬੀਏ ਕਹਿੰਦੇ ਨਾ ਵੀ।
ਦੇਖੋ ਤੁਹਾਨੂੰ ਸਾਰਿਆਂ ਨੂੰ ਇਹਨਾਂ ਨੇ ਕਿਹਾ ਕਿ ਨਵਦੀਪ ਜੀ ਨੇ, ਹਾਂਜੀ।
सर, इन्होंने ही बोला है। पहले इन्होंने पाँच हज़ार रुपये फिटनेस की फ़ीस भरवा ली, उसके बाद बोलते हैं कि उसकी वैलिडिटी वन मंथ है, वन मंथ के बाद आपको दोबारा फीस सबमिट करनी पड़ेगी।
हम्म
ये बताइए, जमा करवाने वाले यही लोग, फिटनेस का एम वी आई सर्टिफिकेट देने वाले यही लोग, तो हम क्या फीस ही जमा करते रहेंगे बार बार?
हम्म ये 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 कह रहे हैं ऐसा कि आपको दोबारा फीस जमा करने की नहीं जरूरत।
आप हम ये
ਜਿਹਦੀ ਦੇਖੋ ਪੋਰਟਲ ਜਿਹੜਾ
सर, इनके ही
एक
ਗਵਰਨਮੈਂਟ ਦਾ, ਮੇਰੀ
ऑफिस
मिनट, एक मिनट, वो उनकी सुनिए पहले शांति।
ਬੇਨਤੀ ਸੁਣੋ, ਜਿਹੜਾ ਗਵ ਜਿਹੜਾ ਜੋ ਵੀ ਫੀਸ ਦਾ ਪ੍ਰੋਸੈਸ ਹੈ ਨਾ, ਸਾਡਾ ਪੋਰਟਲ ਬਣਿਆ ਹੋਇਆ, ਜਿੰਨੀ ਫੀਸ ਪੋਰਟਲ ਤੇ ਮੰਗਣੀ ਹੈ ਉਨੀ ਭਰਨੀ ਪੈਣੀ ਹੈ। ਗਵਰਨਮੈਂਟ ਦੀ ਫੀਸ ਭਰਨੀ ਹੀ ਪੈਣੀ ਹੈ।
ਭਾਜੀ, ਮੇਰੀ ਗੱਲ ਸੁਣੋ, ਮੇਰਾ ਇੱਕ ਸਾਲ ਹੋ ਚੁੱਕਿਆ।
फीस फीस जमा की हुई है,
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਯਾਰ
उसकी वैलिडिटी नहीं है।
ਵੀਰੇ, ਇੱਕ ਮਿੰਟ ਭਾਜੀ, ਇਹ ਦੇਖੋ ਜੀ, ਮੇਰਾ ਇੱਕ ਸਾਲ ਹੋ ਗਿਆ ਤੇ ਮੈਨੂੰ ਹੁਣ ਹੋਰ ਪੈਸੇ ਭਰਨੇ ਪੈਣਗੇ,
ਐ ਨਹੀਂ, ਉਹ ਵੈਲਿਡਿਟੀ ਕਿਉਂ ਨਹੀਂ ਹੈਗੀ ਯਾਰ ਵੀ ਜਿਹੜੀ ਫੀਸ?
वही तो वही तो क्लियर होनी चाहिए ना।
ਆਨਲਾਈਨ ਭਰਦਾ ਮੈਂ। ਟੈਕਸ ਆਨਲਾਈਨ ਬੋਲਦੇ ਆ, ਫਿਟਨੈਸ ਨਹੀਂ ਬੋਲਦੀ, ਕਿਉਂ? ਹੁਣ ਕੌਣ ਭਰੂਗਾ ਤੇ ਸੱਤ ਤੋਂ ਅੱਠ ਹਜ਼ਾਰ ਰੁਪਏ ਫਿਰ ਬਣ ਗਿਆ, ਕੌਣ ਭਰੂਗਾ?
ਬਿਲਕੁਲ, ਇਹ ਤਸਵੀਰਾਂ ਨੇ ਜਿੱਥੇ ਕਿ ਆਰਟੀਓ ਕੁਲਦੀਪ ਬਾਵੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਸ਼ੁੱਕਰਵਾਰ ਦਾ ਟਾਈਮ ਉਹਨਾਂ ਨੂੰ ਦਿੱਤਾ ਜਨਤਾ ਨੂੰ। ਹੁਣ ਦੇਖਣਾ ਹੈਗਾ ਸ਼ੁੱਕਰਵਾਰ ਨੂੰ ਇਹਨਾਂ ਦੀ ਫਿਟਨੈਸ ਜਾਂ ਅ, ਜਿਹੜੇ ਹੋਰ ਵੀ ਗੱਡੀਆਂ ਦੇ ਕੰਮ ਨੇ, ਹੁੰਦੇ ਆ ਕਿ ਨਹੀਂ ਹੁੰਦੇ ਆ। ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।